ਕਿਸੇ ਦਾ ਘੱਟ ਬੋਲਣਾ, ਅੰਦਰ ਵੜ ਜਾਣਾ, ਚੁੱਪ ਰਹਿਣ ਦਾ ਭਾਵ ਇਹ ਨਹੀਂ ਹੁੰਦਾ ਕਿ ਕੋਈ ਡਰਦਾ ਆ। ਅਕਸਰ ਸਾਡੇ ਸਮਾਜ 'ਚ ਕੀ ਵੇਖਿਆ ਗਿਆ ਕਿ ਸਮਾਜਿਕ ਤਾਣੇ ਬਾਣੇ ਵਿੱਚ ਕਈ ਲੋਕ ਬੜੇ ਉੱਚੀ ਉੱਚੀ ਬੋਲਦੇ ਨੇ, ਚਾਹੇ ਉਹ ਰਿਸ਼ਤੇਦਾਰੀ ਹੋਵੇ, ਚਾਹੇ ਆਂਢ ਗੁਆਂਢ ਹੋਵੇ, ਚਾਹੇ ਸਮਾਜਿਕ ਮਸਲੇ ਹੋਣ ਜਾਂ ਕਈ ਹੋਰ ਤਰ੍ਹਾਂ ਦੇ ਥਾਂ ਟਿਕਾਣੇ ਹੋਣ। ਜਦੋਂ ਮਨੁੱਖ ਇਹਨਾਂ 'ਚ ਵਿਚਰਦਾ ਤੇ ਕੁਝ ਕੁ ਫੁਕਰੇ ਲੋਕ ਬੜੀ ਉੱਚੀ ਉੱਚੀ ਬੋਲਣਗੇ, ਬੁੜਕ ਬੁੜਕ ਕੇ ਗੱਲਾਂ ਕਰਨਗੇ, ਦੂਜੇ ਤੇ ਦੋਸ਼ ਲਾਉਣਗੇ ਤੇ ਅਗਲਾ ਬੰਦਾ ਬੜਾ ਸ਼ਾਂਤ ਰਹੇਗਾ, ਚੁੱਪ ਰਹੇਗਾ, ਜਾਂ ਉਹ ਕਹੇਗਾ ਛੱਡੋ ਖਹਿੜਾ, ਮੈਂ ਚੁੱਪ ਕਰਕੇ ਆਪਣੇ ਕੰਮ 'ਚ ਲੱਗ ਜਾਂ, ਦੂਜੇ ਕਮਰੇ 'ਚ ਚੱਲ ਜਾਂ, ਅੰਦਰ ਵੜ ਜਾਵਾਂ, ਜਾਂ ਮੈਨੂੰ ਨਹੀਂ ਬੋਲਣਾ ਚਾਹੀਦਾ, ਜਾਂ ਇੰਜ ਵੀ ਕਹਿ ਲਓ ਕਿ ਮੈਂ ਇਹਦਾ ਜਵਾਬ ਹੀ ਨਹੀਂ ਦੇਣਾ। ਤੇ ਜਿਹੜਾ ਫੁਕਰਾ ਜਿਹਾ ਬੰਦਾ ਹੁੰਦਾ ਤੇ ਉਹ ਸਮਝਦਾ ਆ ਕਿ ਸ਼ਾਇਦ ਮੈਥੋਂ ਡਰ ਗਿਆ, ਇਹ ਡਰ ਗਿਆ, ਚੁੱਪ ਕਰ ਗਿਆ, ਇਹਦੇ 'ਚ ਕੋਈ ਕਮਜ਼ੋਰੀਆਂ ਹੋਣਗੀਆਂ। ਪਰ ਅਸਲ ਗੱਲ ਤਾਂ ਇਹ ਹੁੰਦੀ ਆ ਕਿ ਉਹ ਨਾ ਡਰਦਾ ਹੁੰਦਾ, ਨਾ ਉਹ ਚੁੱਪ ਰਹਿਣਾ ਚਾਹੁੰਦਾ ਆ ਤੇ ਨਾ ਹੀ ਉਹਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਹੁੰਦੀ ਆ। ਉਹ ਸੋਚਦਾ ਕਿ ਮੈਂ ਕਿਸੇ ਮੂਰਖ ਇਨਸਾਨ ਦੇ ਨਾਲ ਕਿਉਂ ਆਪਣਾ ਸਮਾਂ ਖਰਾਬ ਕਰਾਂ, ਮੈਂ ਇੱਕ ਜੇ ਇਸ ਨੂੰ ਕੁਝ ਕਹਿ ਦਿੱਤਾ ਤੇ ਇਹਦੀਆਂ ਚੀਕਾਂ ਬੜੀਆਂ ਨਿਕਲਣੀਆਂ। ਤੁਸੀਂ ਵੇਖਿਆ ਹੋਣਾ ਕਿ ਅਕਸਰ ਜਿਹੜੇ ਲੋਕ ਚੁੱਪ ਰਹਿੰਦੇ ਨੇ, ਘੱਟ ਬੋਲਦੇ ਨੇ ਜਾਂ ਲੜਾਈ ਤੋਂ ਪਾਸਾ ਵੱਟਦੇ ਨੇ, ਜਦੋਂ ਉਹ ਸਿੱਧੇ ਹੋ ਜਾਂਦੇ ਨੇ ਜਾਂ ਸਿੱਧੇ ਹੋ ਕੇ ਕਹਿੰਦੇ ਪੰਜਾਬੀ ਟੱਕਰਦੇ ਨੇ, ਫਿਰ ਇਹੋ ਜਿਹੀਆਂ ਚੀਕਾਂ ਕਢਾਉਂਦੇ ਨੇ ਕਿ ਅਗਲਾ ਫਿਰ ਫੁਕਰਾ ਬੰਦਾ ਦੂਰ ਦੂਰ ਭੱਜਾ ਫਿਰਦਾ, ਲੋਕਾਂ ਵੱਲ ਭੱਜਾ ਫਿਰਦਾ, ਥਾਣੇ ਕਚਹਿਰੀਆਂ ਵੱਲ ਭੱਜਾ ਫਿਰਦਾ, ਪੰਚਾਇਤਾਂ ਵੱਲ ਭੱਜਾ ਫਿਰਦਾ, ਰਿਸ਼ਤੇਦਾਰੀ ਵੱਲ ਭੱਜਾ ਫਿਰਦਾ, ਉਹ ਮੈਨੂੰ ਤੇ ਮਾਰਦੇ ਲੱਗੇ, ਮੈਨੂੰ ਉਹ ਕਰਦੇ ਲੱਗੇ। ਫਿਰ ਜਦੋਂ ਤੁਹਾਡੇ ਵਰਗੇ ਸੂਝਵਾਨ ਸੱਜਣ ਬਹਿੰਦੇ ਵਿੱਚ, ਫਿਰ ਉਹ ਕਹਿੰਦੇ ਆ ਕਿ ਹਾਂ ਵੀ ਗੱਲ ਦੱਸ ਆਪਣੀ। ਤੇ ਜਦੋਂ ਜਿਹੜਾ ਜ- ਹਮੇਸ਼ਾ ਕੁਦਰਤੀ ਗੱਲ ਹੈ, ਜਿਹੜਾ ਵੱਧ ਬੋਲੂਗਾ ਤਾਂ ਉਹ ਗਲਤ ਹੀ ਬੋਲੂਗਾ, ਉਹਦੇ ਕੋਲੋਂ ਬੋਲਣ ਲਈ ਕੁਝ ਹੋਣਾ ਨਹੀਂ, ਬਿਨਾਂ ਮਤਲਬ ਤੋਂ ਦੋਸ਼ ਹੁੰਦੇ ਨੇ ਤੇ ਈਰਖਾ ਹੁੰਦੀ ਆ, ਅੱਗ ਹੁੰਦੀ, ਸਾੜਾ ਹੁੰਦਾ ਆ ਤੇ ਬਿਨਾਂ ਮਤਲਬ ਤੋਂ ਦੂਜੇ ਨੂੰ ਭੰਡਣਾ ਹੁੰਦਾ ਆ। ਫਿਰ ਚੰਗਾ ਮਨੁੱਖ ਬੜੀ ਸੋਹਣੇ ਤਰੀਕੇ ਨਾਲ ਘੱਟ ਬੋਲਣ ਵਾਲਾ ਕਹੂਗਾ ਵੀ ਗੱਲ ਤਾਂ ਆਹ ਵਾਲੀ ਆ, ਗੱਲ ਤਾਂ ਆਹ ਵਾ ਜਿਹਦੇ ਕਰਕੇ ਇਹ ਜ਼ਿਆਦਾ ਰੌਲਾ ਪਾਉਂਦਾ। ਫਿਰ ਉਹਨੂੰ ਸਾਰੇ ਜਾਣੇ ਝਿੜਕਾਂ ਮਾਰਨਗੇ ਵੀ ਤੇਰੀ ਗਲਤੀ ਆ, ਵੀ ਤੂੰ ਬਹੁਤ ਹੀ ਗਲਤ ਆ। ਫਿਰ ਉਹ ਫੁਕਰਾ ਬੰਦਾ ਕਹੂਗਾ ਨਹੀਂ ਜੀ, ਤੂੰ ਖਰੀਦ ਲਏ ਬੰਦੇ, ਤੇਰੇ ਪੱਖ 'ਚ ਬੋਲਦੇ, ਲਿਆਂਦੇ ਮੈਂ ਸੀ, ਉਹ ਤੇਰੇ ਵੱਲ ਪੱਖ 'ਚ ਹੋ ਗਏ। ਚੰਗੇ ਨੂੰ ਹਮੇਸ਼ਾ ਚੰਗਾ ਹੀ ਕਹਿਣਾ ਹੈ, ਚਾਹੇ ਉਹ ਸਾਡੇ ਸਮਾਜਿਕ ਰਿਸ਼ਤਿਆਂ 'ਚ ਹੋਵੇ, ਪਰਿਵਾਰਕ ਰਿਸ਼ਤਿਆਂ 'ਚ ਹੋਵੇ ਜਾਂ ਸਾਡੀ ਘਰੇਲੂ ਲਾਈਫ ਹੋਵੇ। ਘਰੇਲੂ ਲਾਈਫ 'ਚ ਵੀ ਇੱਦਾਂ ਹੀ ਹੁੰਦਾ। ਕਈ ਵਾਰਾਂ ਸਾਡੇ ਸਮਾਜਿਕ ਤਾਣੇ ਬਾਣੇ ਵਿੱਚ ਪਰਿਵਾਰਕ ਮੈਂਬਰ ਹੀ ਇੱਦਾਂ ਦੇ ਹੁੰਦੇ ਨੇ, ਉਹ ਬਹੁਤ ਜ਼ਿਆਦਾ ਬੋਲਦੇ ਨੇ, ਹਰ ਵੇਲੇ ਕਲ੍ਹਾ ਪਾ ਕੇ ਰੱਖਣੀ, ਹਰ ਵੇਲੇ ਲੜਾਈ ਪਾ ਕੇ ਰੱਖਣੀ। ਤਾਂ ਉਹ ਲੜਾਈ ਫਿਰ ਸਹਿਜੇ ਸਹਿਜੇ ਜਿਹੜੀ ਆ ਉਹ ਬਹੁਤ ਕੁਝ ਇਹੋ ਜਿਹੀਆਂ ਚੀਜ਼ਾਂ ਨੂੰ ਜਨਮ ਦਿੰਦੀ ਹੈ ਜਿਹੜੀ ਘਰ ਪਰਿਵਾਰ ਨੂੰ ਬਰਬਾਦ ਕਰ ਦਿੰਦੀ। ਚੰਗੇ ਸੱਜਣ, ਚੰਗੇ ਲੋਕ ਹਮੇਸ਼ਾ ਲੜਾਈ ਤੋਂ ਦੂਰ ਰਹਿੰਦੇ ਨੇ। ਉਹਨਾਂ ਨੂੰ ਪਤਾ ਕਿ ਇਸ ਇਹਦੇ ਨਾਲ ਸਾਨੂੰ ਕੋਈ ਫਾਇਦਾ ਨਹੀਂ ਹੋਣਾ, ਸਾਡਾ ਸਮਾਂ ਖਰਾਬ ਹੋਣਾ, ਸਾਡੀ ਸਿਹਤ ਖਰਾਬ ਹੋਣੀ, ਤੇ ਅਸੀਂ ਜ਼ਿੰਦਗੀ 'ਚ ਕਿਉਂ ਆਪਣੀ ਸਿਹਤ ਤੇ ਪੈਸਾ ਵੀ ਖਰਾਬ ਕਰੀਏ ਫੁਕਰੀ ਲੜਾਈ ਦੇ ਪਿੱਛੇ ਪੈ ਕੇ। ਤੇ ਇਹਨਾਂ ਚੀਜ਼ਾਂ ਤੋਂ ਸਾਨੂੰ ਹਮੇਸ਼ਾ ਸੁਚੇਤ ਰਹਿਣਾ ਚਾਹੀਦਾ, ਬਚਣਾ ਰਹਿਣਾ ਚਾਹੀਦਾ ਤੇ ਹਰ ਇੱਕ ਨੂੰ ਸਮਝ ਵੀ ਲੈਣਾ ਚਾਹੀਦਾ ਕਿ ਇਹਦਾ ਅਰਥ ਇਹ ਨਹੀਂ ਹੁੰਦਾ ਕਿ ਜੇ ਕੋਈ ਬਹੁਤਾ ਗੱਜਣ ਡਿਆ, ਬਹੁਤਾ ਰੌਲਾ ਪਾਉਣ ਡਿਆ ਕੋਠੇ ਤੇ ਚੜ੍ਹ ਕੇ, ਵਿਹੜੇ 'ਚ ਖਲੋ ਕੇ, ਗਲੀ 'ਚ ਖਲੋ ਕੇ, ਮੁਹੱਲੇ 'ਚ ਖਲੋ ਕੇ, ਕਿ ਉਹ ਬੜਾ ਬਹਾਦਰ ਆ, ਉਹ ਬੜਾ ਦਲੇਰ ਆ। ਫਿਰ ਜਦੋਂ ਤੁਹਾਡੇ ਵਰਗਾ ਸੱਜਣ ਕਿਤੇ ਹੱਥ ਪਾ ਲੈਂਦਾ ਨਾ ਧੌਣ ਨੂੰ, ਫਿਰ ਚੀਕਾਂ ਜਦੋਂ ਮਾਰਦਾ, ਫਿਰ ਲੇਟਦਾ ਧਰਤੀ ਤੇ, ਫਿਰ ਲੋਕੀ ਆਂਹਦੇ ਯਾਰ ਛੱਡ ਦੇ, ਉਹ ਰਹਿਣ ਦੇ, ਨੂੰ ਮਾਫ ਕਰ ਦੇ।
ਫਿਰ ਮਾਫ ਕਰਨ ਵਾਲੀਆਂ ਕਈ ਵਾਰ ਮਨੁੱਖ ਹੱਦਾਂ ਟੱਪ ਜਾਂਦਾ, ਕਿਉਂਕਿ ਘੱਟ ਬੋਲਣ ਵਾਲਾ ਮਨੁੱਖ 'ਚ ਜਿੱਥੇ ਸਬਰ ਬਹੁਤ ਹੁੰਦਾ, ਸੰਤੋਖ ਬਹੁਤ ਹੁੰਦਾ, ਫਿਰ ਜਦੋਂ ਉਹਨੂੰ ਗੁੱਸਾ ਚੜ੍ਹ ਜਾਂਦਾ ਤਾਂ ਫਿਰ ਉਹ ਕਹਿੰਦਾ ਜਾਂ ਹੁਣ ਮੈਂ ਤੈਨੂੰ ਮਾਰ ਦੇਣਾ ਜਾਂ ਮੈਂ ਮਰ ਜਾਣਾ। ਫਿਰ ਇਸ ਕਰਕੇ ਕਈ ਵਾਰਾਂ ਕਤਲ ਤੱਕ ਦੀਆਂ ਨੌਬਤਾਂ ਵੀ ਹੋ ਜਾਂਦੀਆਂ ਨੇ। ਜੇ ਕੋਈ ਮਨੁੱਖ ਕਿਸੇ ਦੇ ਅੱਗੇ ਨਹੀਂ ਨਾ ਬੋਲਦਾ ਤਾਂ ਅਗਲੇ ਨੂੰ ਵੀ ਸਿਆਣੇ ਬਣਨਾ ਚਾਹੀਦਾ ਕਿ ਅਗਲਾ ਚੁੱਪ ਆ ਨਾ ਤੇ ਮੈਂ ਆਪਣਾ ਟਾਈਮ ਕੱਢ ਲਵਾਂ। ਜੇ ਇਹ ਵੀ ਬੋਲਣ ਲੱਗ ਪਿਆ ਤਾਂ ਫਿਰ ਮੁਸ਼ਕਲ ਆ ਜਾਊਗੀ, ਫਿਰ ਜੰਗ ਦਾ ਮੈਦਾਨ ਬਣ ਜਾਂਦਾ। ਇਸ ਕਰਕੇ ਸਾਨੂੰ ਜਿਹੜੇ ਲੋਕ ਚੁੱਪ ਕਰਕੇ ਅੰਦਰ ਵੜ ਜਾਂਦੇ ਨੇ, ਘੱਟ ਬੋਲਦੇ ਨੇ, ਗੱਲ ਨੂੰ ਇਗਨੋਰ ਕਰਦੇ ਨੇ, ਇਹ ਸਮਝ ਲੈਣਾ ਚਾਹੀਦਾ ਕਿ ਉਹ ਰੱਬ ਵਰਗੇ ਲੋਕ ਨੇ। ਉਹਨਾਂ 'ਚ ਰੱਬ ਵੱਸਦਾ ਹੈ, ਉਹਨਾਂ 'ਚ ਸਬਰ ਵੀ ਬੜਾ, ਸੰਤੋਖ ਵੀ ਬੜਾ। ਸਾਨੂੰ ਅਜਿਹੇ ਲੋਕਾਂ ਦਾ ਕਦਰ ਵੀ ਕਰਨੀ ਚਾਹੀਦੀ ਤੇ ਮਾਣ ਵੀ ਕਰਨਾ ਚਾਹੀਦਾ, ਸਨਮਾਨ ਵੀ ਕਰਨਾ ਚਾਹੀਦਾ। ਇਹੋ ਜਿਹੇ ਲੋਕ ਬਹੁਤ ਕਰਮਾਂ ਭਾਗਾਂ ਵਾਲੇ ਹੁੰਦੇ ਨੇ ਤੇ ਬਹੁਤ ਸਾਰੇ ਲੋਕ ਤੁਹਾਡੇ ਵਿੱਚ ਹੈਗੇ ਨੇ, ਕਿਉਂਕਿ ਜਿਹੜੇ ਖਾਨਦਾਨੀ ਲੋਕ ਹੁੰਦੇ ਨੇ, ਜਿਹੜੇ ਚੰਗੇ ਲੋਕ ਹੁੰਦੇ ਨੇ, ਉਹ ਕਦੀ ਵੀ ਥੋੜ੍ਹੇ ਕੀਤਿਆਂ ਕਿਸੇ ਨਾਲ ਗਲਤ ਨਹੀਂ ਬੋਲਦੇ, ਉੱਚੀ ਨਹੀਂ ਬੋਲਦੇ, ਮਾੜਾ ਨਹੀਂ ਬੋਲਦੇ। ਹਰ ਇੱਕ ਨੂੰ ਥਾਪੜਾ ਦੇਣਗੇ, ਇੱਜ਼ਤ ਕਰਨਗੇ, ਸਤਿਕਾਰ ਦੇਣਗੇ, ਅਦਬ ਦੇਣਗੇ, ਕਿਉਂਕਿ ਉਹ ਚੀਜ਼ਾਂ ਉਹਨਾਂ ਨੇ ਆਪਣੇ ਮਾਂ-ਬਾਪ ਤੋਂ ਸਿੱਖੀਆਂ ਹੁੰਦੀਆਂ ਨੇ। ਉਹਨਾਂ ਨੇ ਇਹ ਸਿੱਖਿਆ ਹੁੰਦਾ ਕਿ ਉੱਚੀ ਬੋਲ ਕੇ ਅਸੀਂ ਕੀ ਸਾਬਤ ਕਰ ਲਾਂਗੇ, ਕਿਉਂ ਉੱਚੀ ਬੋਲਣਾ ਕੋਈ ਵਧੀਆ ਗੱਲ ਨਹੀਂ ਹੁੰਦੀ। ਇਸ ਕਰਕੇ ਉੱਚੀ ਬੋਲਣ ਵਾਲਿਆਂ ਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਆ ਕਿ ਜੇ ਕੋਈ ਉੱਚੀ ਬੋਲਦਾ ਰਿਹਾ ਤੇ ਹੁਣੀ ਬੰਦਾ ਬਣ ਜੇ ਤੇ ਚੰਗੀ ਗੱਲ ਆ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।